ਮੇਰਾ ਨਾਮ ਸੁਖਵਿੰਦਰ ਸਿੰਘ ਆ, ਮੇਰਾ ਪਿੰਡ ਸਲਾਣਾ ਹੈ। ਇਹ ਮੇਰੀ ਭਤੀਜੀ ਸੀਗੀ ਜੀ, ਮੇਰੇ ਚਾਚਾ ਭਾਈ ਦੀ ਕੁੜੀ ਸੀਗੀ। ਇਹ ਇਹਨਾਂ ਨੇ ਮਾਰੀ ਆ, ਇਹ ਕੋਈ ਮਰੀ ਨਹੀਂ ਹੈਗੀ, ਕੋਈ ਫਾਹਾ ਲੈਣੇ ਵਾਲੀ ਗੱਲ ਨਹੀਂ ਹੈਗੀ। ਤੁਸੀਂ ਖੁਦ ਵੀ ਮੀਡੀਆ ਸਾਰਾ ਉੱਥੇ ਦੇਖ ਸਕਦਾ ਏ, ਕੋਈ ਫਾਹਾ ਲੈਣੇ ਵਾਲੀ ਗੱਲ ਨਹੀਂ ਵੀ ਇਹ ਫਾਹਾ ਲਿਆ ਏ ਕੁੜੀ ਨੇ। ਸਾਡੀ ਕੁੜੀ ਸ਼ੁਰੂ ਤੋਂ ਹੀ ਉਰੋਂ ਦੁਖੀ ਸੀਗੀ, ਅੱਜ ਤੱਕ ਉਹ ਦੁਖੀ ਹੋ ਰਹੀ ਆ। ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਦੋਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ।
ਅੱਜ ਕਿੰਨੇ ਵਜੇ ਤੁਹਾਨੂੰ ਪਤਾ ਚੱਲਿਆ?
ਹਾਂਜੀ, ਆਹ ਹਾਂ, ਸਾਨੂੰ ਹੁਣੇ ਪਤਾ ਚੱਲਿਆ ਏ।
ਨਾਮ ਕੀ ਕੁੜੀ ਦਾ?
ਕੁੜੀ ਦਾ ਨਾਮ ਰਮਨਦੀਪ ਕੌਰ ਆ।
ਕਿੰਨੀ ਉਮਰ ਕਿੰਨੀ ਹੈ?
ਉਮਰ ਉਹਦੀ 30 ਸਾਲ ਦੀ ਉਮਰ ਆ ਜੀ।
30 ਸਾਲ।
ਹਾਂ, ਮੇਰੇ ਉਹ ਹਾਣ ਪ੍ਰਮਾਣ ਦੀ ਹੋਈ ਆ।
ਤੇ ਮੈਰਿਜ ਹੋਈ ਨੂੰ ਕਿੰਨਾ ਟਾਈਮ ਹੋ ਗਿਆ ਸੀ?
ਮੈਰਿਜ ਹੋਈ ਨੂੰ ਹਲੇ 6-7 ਮਹੀਨੇ ਹੋਏ ਨੇ। ਹਾਂ।
ਕਿੱਦਾਂ ਵਿਆਹ ਵੀ ਕਿੱਦਾਂ ਕੀਤਾ ਸੀ?
ਵਿਆਹ ਵਧੀਆ ਕੀਤਾ ਇਹ, ਸਾਰਾ ਕੁਝ ਵਧੀਆ ਹੋਇਆ, ਸਾਰੀਆਂ ਰਸਮਾਂ ਸਹੀ ਹੋਈਆਂ ਨੇ, ਜੋ ਵੀ ਹੋਇਆ ਸਹੀ ਹੋਇਆ, ਪਰ ਇਹ ਨਾ ਸਾਡੇ ਨਾਲ ਕੁੜੀ ਨੇ ਗੱਲ ਕਰਨ ਦਿੰਦੇ ਸੀਗੇ।
ਮਾਰਨ ਦਾ ਕਾਰਨ ਕੀ ਹੈ? ਮਾਰਨ ਦਾ ਕਾਰਨ ਕੀ ਹੈ?
ਸਾਨੂੰ ਹਾਲੇ ਤੱਕ ਕੋਈ ਕਾਰਨ ਨਹੀਂ ਪਤਾ ਲੱਗਿਆ, ਕਿਉਂਕਿ ਇਹ ਦੁਖੀ ਸੀਗੀ।
ਕੋਈ ਡਿਮਾਂਡ ਕਰਦਾ ਸੀ?
ਇਹ ਦਾਜ ਮੰਗ ਰਹੇ ਸੀਗੇ। ਅਸੀਂ ਗਰੀਬ ਬੰਦੇ ਆ ਜੀ, ਅਸੀਂ ਨਹੀਂ ਦੇ ਸਕਦੇ ਹੈਗੇ।
ਕੁੜੀ ਨੇ ਕਦੀ ਫੋਨ ਕਰਕੇ ਦੱਸਿਆ ਵੀ ਇਦਾਂ ਮੈਨੂੰ ਪਰੇਸ਼ਾਨ ਕਰਦਾ?
ਹਾਂਜੀ, ਸਾਨੂੰ ਉਹਨੇ ਦੱਸਿਆ ਏ। ਉਹ ਸਾਡੇ ਕੋਲ ਜਾਂਦੀ ਸੀ ਜਦੋਂ, ਸਾਨੂੰ ਦੱਸਦੀ ਸੀ ਵੀ ਚਾਚਾ ਸਾਨੂੰ ਉਹ ਬਹੁਤ ਦੁਖੀ ਕਰਦਾ ਏ, ਸਾਨੂੰ ਦਾਜ ਮੰਗਦਾ। ਉਹ ਕਹਿੰਦਾ ਜੀ ਸਾਨੂੰ ਗੱਡੀ ਦਿਓ, ਸਾਨੂੰ ਬੁਲਟ ਦਿਓ। ਅਸੀਂ ਤਾਂ ਵੀਰੇ ਸਾਈਕਲ ਦੇਣ ਜੋਗੇ ਵੀ ਨਹੀਂ ਹੈਗੇ, ਅਸੀਂ ਕਿੱਥੋਂ ਬੁਲਟ ਦੇ ਦਿੰਦੇ? ਉਹ ਸਾਡੇ ਨਾਲ ਪਹਿਲਾਂ ਗੱਲ ਕਰਦੇ ਆ ਕੇ।
ਮੇਰਾ ਲਖਵਿੰਦਰ ਆ ਜੀ।
ਇਹ ਤੁਹਾਡੀ ਕੀ ਲੱਗਦੀ ਸੀ?
ਮੇਰੇ ਜਠਾਣੀ ਦੀ ਕੁੜੀ ਆ ਜੀ।
ਤੇ ਕੀ ਨਾਂ ਸੀ ਕੁੜੀ ਦਾ?
ਕੁੜੀ ਦਾ ਨਾਂ ਰਮਨ ਕੌਰ ਆ ਜੀ, ਪਿੰਡ ਸਲਾਣਾ ਹੈ ਜੀ। ਪ੍ਰਾਹੁਣੇ ਦਾ ਨਾਮ ਅਮਰਤ ਸਿੰਘ ਆ ਜੀ।
ਅੱਛਾ ਜੀ।
ਹਾਂਜੀ, ਇਹ ਕੁੜੀ ਨੂੰ ਕੁੱਟਦਾ ਮਾਰਦਾ ਸੀ ਜੀ, ਨਾ ਸਾਡੇ ਨਾਲ ਕਿਸੇ ਨਾਲ ਗੱਲ ਕਰਾਉਂਦਾ ਸੀ ਜੀ। ਇਹਨੂੰ ਸਾਨੂੰ ਇਨਸਾਫ ਦਿੱਤਾ ਜਾਵੇ ਕੁੜੀ ਦੀ।
ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
5-6 ਮਹੀਨੇ ਹੀ ਹੋਏ ਨੇ ਹਲੇ।
ਅੱਛਾ।
ਆਈ ਸਿਆਲਾਂ ਜਿਹਾਂ ਤੇ ਵਿਆਹ ਕੀਤਾ ਸੀਗਾ, ਅਸੀਂ ਖੁਦ ਰਿਸ਼ਤਾ ਕਰਾਇਆ।
ਮੰਗ ਮੁੰਗ ਕਰਦਾ ਸੀਗਾ?
ਹਾਂਜੀ।
ਮੰਗ ਪੈਸੇ ਦੀ ਕੁਝ ਮੰਗ ਕਰਦਾ ਸੀ?
ਹਾਂਜੀ, ਤੰਗ ਕਰਦਾ ਸੀ, ਕੁੜੀ ਨੂੰ ਵੀ ਤੰਗ ਕਰਦਾ ਸੀ, ਪੈਸੇ ਵੀ। ਹੁਣ ਅਬੋਰਸ਼ਨ ਕਰਵਾਇਆ ਨੇ ਕੁੜੀ ਦਾ ਸਾਡੀ ਦਾ।
ਅੱਜ ਕੀ ਹੋਇਆ?
ਅੱਜ ਸਾਨੂੰ ਹੁਣ ਫੋਨ ਕੀਤਾ ਜੀ ਜਦੋਂ ਆਹ ਘਰ ਹੋ ਗਿਆ। ਸਾਨੂੰ ਪਹਿਲਾਂ ਕੁਝ ਨਹੀਂ ਦੱਸਿਆ ਹੈਗਾ। ਸਾਡਾ ਹੱਥ ਬੰਨ ਕੇ ਇਹ ਆ ਵੀ ਸਾਨੂੰ ਇਨਸਾਫ ਦਿੱਤਾ। ਸਾਨੂੰ ਫੋਨ ਕੀਤਾ ਜੀ ਇਹਦੇ ਸਹੁਰੇ ਨੇ।
ਤੁਹਾਨੂੰ ਹੁਣ ਕੀ ਪਤਾ ਚੱਲਿਆ?
ਸਾਨੂੰ ਕੁੜੀ ਦੇ ਸਹੁਰੇ ਨੇ ਫੋਨ ਕੀਤਾ ਜੀ।
ਅੱਛਾ, ਕੀ ਕਿਹਾ ਉਹਨਾਂ ਨੇ?
ਹਾਂਜੀ।
ਉਹਨਾਂ ਨੇ ਕੀ ਕਿਹਾ ਕੀ ਹੈ ਤੁਹਾਨੂੰ?
ਕਹਿੰਦੇ ਜੀ ਕੁੜੀ ਨੇ ਗਲ ਫਾਹਾ ਲੈ ਲਿਆ, ਬਸ ਆ ਜਾਓ। ਸਾਨੂੰ ਇਹ ਫੋਨ ਕੀਤਾ, ਬਾਕੀ ਸਾਰਿਆਂ ਨੂੰ ਅਸੀਂ ਕੀਤੇ ਨੇ ਫੋਨ।
ਇਹ ਕਿਹੜਾ ਏਰੀਆ ਪੈਂਦਾ?
ਇਹ ਆਪਣਾ ਮੈਨੂੰ ਇੱਥੇ ਦਾ ਸਿੰਘ ਕਲੋਨੀ ਕਹਿੰਦੇ ਨੇ ਕੋਈ ਇੱਥੇ ਦੀ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਮੂਹਰੇ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਅਸੀਂ ਕੁੜੀ ਉਦੋਂ ਤੱਕ ਨਹੀਂ ਚੱਕਣੀ ਜਦ ਤੱਕ ਇਹ ਪ੍ਰਾਹੁਣਾ ਨਾਲ ਨਹੀਂ ਪਾਉਂਦੇ ਹੈਗੇ। ਪ੍ਰਾਹੁਣੇ ਨਾਲ ਕਰੀ ਜਾਵੇ ਕਾਰਵਾਈ ਜਿਹੜੀ ਸਾਰੀ ਪੁੱਛ ਤੁੱਛ ਕੀਤੀ ਜਾਵੇ।
ਇਹ ਹਾਂਜੀ, ਹਜੇ ਮੁੱਢਲੇ ਤੌਰ ਤੇ ਸਾਨੂੰ ਪਤਾ ਲੱਗਿਆ ਵੀ ਇੱਕ ਲੜਕੀ ਸੀ ਰਮਨ ਕੌਰ, ਇਹਦੀ ਕਰੀਬ 5-6 ਮਹੀਨੇ ਪਹਿਲਾਂ ਵਿਆਹ ਹੋਇਆ ਸੀਗਾ ਅੰਮ੍ਰਿਤਪਾਲ ਸਿੰਘ ਸਨ of Bagh Singh ਦੇ ਨਾਮ ਦੇ ਲੜਕੇ ਨਾਲ, ਜਿਹੜਾ ਇਹ ਸਿੰਘ ਐਵਨਿਊ ਦਾ ਰਹਿਣ ਵਾਲਾ ਸੀ, ਥਾਣਾ ਸਿਟੀ 2 ਖੰਨਾ ਦਾ। ਅੱਜ ਸਾਨੂੰ ਖਬਰ ਮਿਲੀ ਵੀ ਇਹ ਲੜਕੀ ਦੀ ਲਾਸ਼ ਪੱਖੇ ਨਾਲ ਲਟਕ ਰਹੀ ਹੈ। ਮਿੰਟੋ ਮਿੰਟੀ ਸਾਡੀ ਪੁਲਿਸ ਪਾਰਟੀ ਗਈ, SHO city 2 ਉੱਥੇ ਪਹੁੰਚੇ, ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਤੇ ਹਜੇ ਉਹਨਾਂ ਦੇ ਬਿਆਨ ਲਿਖਾ ਰਹੇ ਆ। ਜੋ ਉਹਨਾਂ ਦੀ ਕੁੜੀ ਦੇ ਘਰ ਦੇ ਜਿਹੜੇ ਪੇਕਾ ਪਰਿਵਾਰ ਹੈ, ਜੋ ਬਿਆਨ ਲਿਖਾਊਗਾ ਉਸੇ ਦੀ ਕਾਰਵਾਈ ਕੀਤੀ ਜਾਊਗੀ।
ਇਹਦਾ ਪੇਕਾ ਪਰਿਵਾਰ ਹੈਗਾ ਜੀ ਸਲਾਣੇ ਪਿੰਡ ਦਾ, ਪੀਐਸਐਮ ਰੋਹ ਦਾ, ਤੇ ਇਹ ਵਿਆਹੀ ਹੋਈ ਸੀਗੀ ਅੰਮ੍ਰਿਤਪਾਲ ਸਿੰਘ ਨੂੰ, ਜਿਵੇਂ ਪਹਿਲਾਂ ਦੱਸਿਆ ਸਨ ਭਾਗ ਸਿੰਘ ਦੇ ਲੜਕੇ ਨੂੰ, ਤੇ ਸਿੰਘ ਐਵਨਿਊ 'ਚ। ਇਹ ਲੜਕਾ ਪ੍ਰਾਈਵੇਟ ਸਿਕਿਉਰਿਟੀ ਪ੍ਰੋਵਾਈਡਰ ਸੀਗਾ ਜਿਹੜਾ ਅੰਮ੍ਰਿਤਪਾਲ ਹੈ। ਦੇਖੋ ਜੀ, ਮੁੱਢਲੇ ਤੌਰ ਤੇ ਜੋ ਪਰਿਵਾਰ ਸਾਨੂੰ ਜਾਣਕਾਰੀ ਦੇਊਗਾ, ਜੋ ਲਿਖਾਊਗਾ, ਉਹਨਾਂ ਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਊਗੀ। ਹਜੇ ਤੱਕ ਇਸ ਸਟੇਜ ਤੇ ਕੁਝ ਵੀ ਕਹਿਣਾ ਮੁਸ਼ਕਿਲ ਹੈ। ਜੋ ਪਹਿਲਾਂ ਪਰਿਵਾਰ ਹੈ, ਸਾਨੂੰ ਪਰਿਵਾਰ ਦੇ ਨਾਲ ਸਾਨੂੰ ਹਮਦਰਦੀ ਹੈ ਤੇ ਉਹਨਾਂ ਦਾ ਪੱਖ ਸਾਹਮਣੇ ਰੱਖਿਆ ਜਾਊਗਾ। ਜੋ ਬਿਆਨ ਲਿਖਾਉਣਗੇ, ਉਵੇਂ ਕਾਰਵਾਈ ਕਰਾਂਗੇ। ਹਾਂਜੀ।
ਜਿਹੜੀ ਬੋਡੀ ਲੜਕੇ ਦੀ?
ਹਾਂਜੀ, ਉਹ ਡੈੱਡ ਬੋਡੀ ਮੋਰਚਰੀ 'ਚ ਇੱਥੇ ਸਿਵਲ ਹਸਪੀਟਲ ਰਖਵਾ ਦਿੱਤੀ ਗਈ ਹੈ। ਸਵੇਰ ਦਾ ਪੋਸਟਮਾਰਟਮ ਕੀਤਾ ਜਾਊਗਾ।